ਮ ਖੇਤ ਗਿਆ ਜੀ ਸਾਡੀ ਫਸਲ ਤਾਂ ਮੱਕੀ ਦੀ ਕਮਜ਼ੋਰ ਜੀ ਸੀ ਅਸੀਂ ਖੁਦ ਵੀ ਚਾਹੁੰਦੇ ਸੀ ਕਿ ਇਹਨੂੰ ਚਾਰ ਦੀਏ ਪਸ਼ੂਆਂ ਨੂੰ ਪਰ ਅਜੇ ਉਡੀਕ ਰਹੇ ਸੀ ਹੂੰ ਮੇਰੇ ਚਾਚੇ ਨੇ ਉਹਦੇ ਚ ਪਸ਼ੂਵਾਰ ਦਿੱਤੇ ਤੇ ਉਜਾੜ ਦਿੱਤੇ ਜੀ ਮੈਨੂੰ ਬਹੁਤ ਗੁੱਸਾ ਆਇਆ ਹੂੰ ਵੀ ਬੇਸ਼ੱਕ ਉਜਾੜਨੀ ਸੀ ਤਾਂ ਅਸੀਂ ਉਜਾੜਦੇ ਸਾਡੀ ਸੀ ਇਹ ਹੂੰ ਉਹ ਕੌਣ ਹੈ ਉਜਾੜਨ ਵਾਲਾ ਮੈਂ ਕਿਹਾ ਮੈਂ ਥਾਣੇ 'ਚ ਸ਼ਿਕਾਇਤ ਚਲਾਉਣ ਕਰਨ ਲੱਗਿਆ ਹੂੰ ਚਾਰ ਡੰਡਿਆਂ ਨਾਲ ਸਿੱਧਾ ਮੁੜਕੇ ਇਹਨੇ ਗਲਤੀ ਨਹੀਂ ਕਰਦੇ ਹੂੰ ਬਾਪੂ ਜੀ ਕਹਿੰਦੇ ਨਾ ਭਾਈ ਥਾਣੇ-ਠਾਣੇ 'ਚ ਨਹੀਂ ਜਾਣਾ ਹੂੰ ਮੈਂ ਕਿਹਾ ਸਿੱਧਾ ਨਹੀਂ ਹੋਣਾ ਫਿਰ ਇਹ ਕਹਿੰਦੇ ਨਾ ਗਰਮ ਨਹੀਂ ਹੋਈਦਾ ਮੈਂ ਕਿਹਾ ਜਿਹੜਾ ਗਰਮ ਨਹੀਂ ਹੁੰਦਾ ਉਹ ਬੰਦਾ ਹੁੰਦਾ ਉਹ ਤਾਂ ਗੰਡੋਵਾ ਹੁੰਦਾ ਗਰਮ ਕਿਉਂ ਨਹੀਂ ਹੋਈਦਾ ਹੂੰ ਬਰਾਬਰੀ ਕਰਾਂਗੇ ਇਹਦੀ ਹੁਣ ਅਸੀਂ ਤੱਕੜੇ ਹੋਗੇ ਹੂੰ ਬਾਪੂ ਜੀ ਕਹਿੰਦੇ ਨਾ ਗਰਮ ਨਹੀਂ ਹੁੰਦਾ ਜੀ ਤੂੰ ਕਦੀ ਕਦਾਈ ਮੇਰੇ ਨਾਲ ਲੋਹਾਰ ਦੀ ਆਰੰਗ ਤੇ ਗਿਆ ਨਾ ਹੂੰ ਅਜਾ ਕਈ ਵਾਰ ਗਿਆ ਕਹਿੰਦੇ ਉੱਥੇ ਤੂੰ ਦੇਖਿਆ ਨਹੀਂ ਕਿ ਲੋਹਾ ਗਰਮ ਹੁੰਦਾ ਕਿ ਲੋਹਾਰ ਹੁੰਦਾ ਹੂੰ ਲੋਹਾਰ ਦੀ ਮਰਜ਼ੀ ਚੱਲਦੀ ਹੈ ਵਾਹ ਉਹ ਲੋਹਾ ਸਿਰ ਢਾਲ ਦਿੰਦਾ ਹੈ ਨਵਾਜ ਜੇ ਕਿਤੇ ਲੋਹਾ ਠੰਡਾ ਹੋਵੇ ਲੋਹਾਰ ਗਰਮ ਹੋ ਜੇ ਫਿਰ ਲੋਹੇ ਦੀ ਮਰਜ਼ੀ ਚ ਨੂੰ ਜੀ ਜੀ ਉਹ ਬੱਚੇ ਤੇਰੀ ਕਿਸਮਤ ਚ ਹਕੂਮਤ ਕਰਨੀ ਲਿਖੀ ਹੋਈ ਹੈ ਵਾਹ ਜੀ ਜੇ ਹਕੂਮਤ ਕਰਨੀ ਹੈ ਨਾ ਤਾਂ ਫਿਰ ਠੰਡਾ ਰਹੇ ਗਰਮ ਹੋਇਆ ਬੰਦਾ ਗੁਲਾਮੀ ਕਰਦਾ ਹੈ ਠੰਡਾ ਬੰਦਾ ਹਕੂਮਤ ਕਰਦਾ ਹੈ ਤੇਰੇ ਹਿੱਸੇ ਚ ਲਿਖੀਆਂ ਹੋਈਆਂ ਨੇ ਚੰਗੀਆਂ ਗੱਲਾਂ ਪਰ ਤਾਂ ਮਿਲਣਗੀਆਂ ਜੇ ਠੰਡਾ ਰਹੇਗਾ ਮਿੱਠਾ ਰਹੇਗਾ ਆਤਮਿਕ